ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹੁਣ ਸੁੱਤੀ ਉੱਠੀ ਸੀਗੀ ਮੈਂ ਤੇ ਇੱਧਰ ਜੋਰਡਨ ਬਾਬੂ ਜੀ ਵੀ ਉੱਠ ਗਏ ਆ ਤੇ ਜੋਰਡਨ ਲੱਗਾ ਹੈ ਬਰੱਸ਼ ਕਰਨ। ਚਲੋ ਬਾਬੂ, ਬਰੱਸ਼ ਕਰੋ। ਤੇ ਇੱਧਰ ਮੈਂ ਅੰਕਿਤਾ ਨੂੰ ਉਠਾਉਣਾ ਹੈ ਨਾ, ਹਲੇ ਸੁੱਤੀ ਹੈ ਨਾ ਦੀਦੀ, ਉਹਦੇ ਸਕੂਲ ਦਾ ਵੀ ਟਾਈਮ ਹੋ ਜਾਣਾ ਨਾ।
And my school?
Your school? ਅੱਛਾ, ਤੁਸੀਂ ਅੱਜ ਸਕੂਲ ਜਾਣਾ ਆ?
Yeah.
ਅੱਛਾ ਵੀ ਫਰੈਂਡਸ, ਅੱਜ ਜੋਰਡਨ ਨੇ ਸਕੂਲ ਜਾਣਾ ਆ ਤੇ ਜੋਰਡਨ ਸੁੱਤਾ ਉੱਠ ਗਿਆ ਆ, ਬਿਲਕੁਲ ਨਹੀਂ ਕਰਾਈ ਕੀਤਾ ਸੁੱਤਾ ਉੱਠ ਕੇ ਤੇ ਗੁੱਡ ਬੇਬੀ ਬਣ ਕੇ ਹੁਣ ਬਰੱਸ਼ ਕਰਨ ਲੱਗਾ। ਤੁਸੀਂ ਬਰੱਸ਼ ਕਰੋ ਤੇ ਮੈਂ ਦੀਦੀ ਨੂੰ ਉਠਾ ਕੇ ਆਈ, ਓਕੇ?
Okay.
ਤੇ ਇੱਧਰ ਜੋਰਡਨ ਨੇ ਨਾ ਆਪਣੇ ਕੱਪੜੇ ਰਾਤੀ ਕੱਢ ਕੇ ਰੱਖੇ ਸੀਗੇ, ਕਹਿੰਦਾ, "ਮੰਮਾ, ਮੈਂ ਆ ਡਾਇਨਾਸੌਰ ਵਾਲੇ ਕੱਪੜੇ ਪਾਉਣੇ ਆ।" ਤੇ ਹੁਣ ਇੱਥੇ ਰੱਖਿਆ ਮੈਂ ਕੱਪੜੇ ਤੇ ਮੈਂ ਜਦ ਤੱਕ ਬਰੱਸ਼ ਕਰਦਾ ਆ ਤਾਂ ਮੈਂ ਅੰਕਿਤਾ ਨੂੰ ਜਗਾ ਦਿੰਦੀ ਆ। ਮੈਂ ਵਾਟਰ ਦੇ ਦਿੰਦੀ ਤੈਨੂੰ। ਲਓ। ਰਿੰਸ ਕਰਨਾ, okay, mouth. Good job. Good job. Jordan ਵੀ ਹੋ ਗਿਆ ਡਰੈਸ ਅਪ ਤੇ ਚੱਲੇ ਅਸੀਂ ਥੱਲੇ। ਫਿਰ ਜਾ ਕੇ ਆਪਾਂ ਜੋਰਡਨ ਦਾ ਲੰਚ ਬਾਕਸ ਵੀ ਪੈਕ ਕਰਨਾ ਆ ਤੇ ਬੈਕਪੈਕ ਵੀ ਰੈਡੀ ਕਰਨਾ ਆ। ਵੀ ਜੋਰਡਨ ਦੇਖੋ, ਡਾਇਨਾਸੌਰ ਦੀ ਆਊਟਫਿਟ ਪਾ ਕੇ ਆ ਰਿਹਾ ਆ। ਮੇਰਾ ਬੱਚਾ ਬਹੁਤ ਹੈਪੀ ਅੱਜ। ਹਾਂ ਵੀ ਅੱਜ ਜੋਰਡਨ ਦਾ ਪਹਿਲਾ ਦਿਨ ਹੈ ਸਕੂਲ ਦਾ। ਜੋਰਡਨ ਪ੍ਰੀ ਸਕੂਲ ਜਾ ਰਿਹਾ ਆ ਤੇ ਆਪਣੇ ਕੱਪੜੇ ਸਾਰਾ ਕੁਝ ਆਪ ਚੂਜ਼ ਕੀਤਾ ਹੈ ਇਹਨੇ। ਤੇ ਜਾ ਕੇ ਆਪਣਾ ਬੈਕਪੈਕ ਵੀ ਦਿਖਾਓ ਪੁੱਤ। ਚਲੋ। ਲੰਚ ਬਾਕਸ 'ਚ ਆ ਜੋਰਡਨ ਦਾ ਬੈਕਪੈਕ ਆ ਤੇ ਇਹਦੇ ਵਿੱਚ ਆਪਾਂ ਨਾਂ ਵੀ ਲਿਖ ਸਕਦੇ ਆ ਜੋਰਡਨ ਦਾ। ਤੇ ਲੰਚ ਬਾਕਸ ਵੀ ਹੈਗਾ, ਕਹਿੰਦਾ ਮੈਂ ਗ੍ਰੇਪਸ ਲੈ ਕੇ ਜਾਣੇ ਆ ਇਹਦੇ। ਆਪਾਂ ਇਹ ਲੰਚ ਬਾਕਸ ਤਿਆਰ ਕਰ ਲਈਏ। ਜੋਰਡਨ ਦੀ ਡਿਮਾਂਡ ਤੇ ਉਹਦੇ ਲਈ ਲੱਗਾ ਔਰੰਜ ਜੂਸ ਬਣਨ। ਹਾਂਜੀ, ਆਪ ਹੀ ਕੱਢ ਲੈਣਾ, ਆਪ ਹੀ ਕਰੀ ਜਾਂਦਾ, ਇਹਨੂੰ ਲੋੜ ਹੀ ਨਹੀਂ ਸਾਡੀ। ਓਕੇ, ਚਲੋ ਬਸ। ਤੇਰਾ ਕੱਪ ਜ਼ਿਆਦਾ ਵੱਡਾ, ਜੂਸੀ ਥੋੜ੍ਹੀ ਹੈ। ਜੋਰਡਨ, ਓਕੇ ਓਕੇ, ਉੱਥੇ ਸ਼ੇਅਰ ਕਰ ਲਈ ਸਕੂਲੇ, ਓਕੇ, ਕਿਸੇ ਨਾਲ ਜੇ ਕਰਨਾ ਹੋਇਆ। ਇੱਕ ਹੋਰ ਖਾਲੀ, ਇਹਦੇ ਵਿੱਚ ਕੀ ਪਾਇਆ ਜਾਵੇ? ਹੁਣ ਹੈਪੀ? ਹਾਂ, ਹੁਣ ਸਾਰੇ ਕੰਟੇਨਰ ਫੁੱਲ ਆ ਨਾ ਜਿੰਨੇ ਵੀ ਸੀ। ਹਾਂ। ਬਾਬਾ ਜੀ, ਮੇਰਾ ਪਹਿਲਾ ਦਿਨ ਆ, ਵਧੀਆ ਵਧੀਆ ਜਾਵੇ ਨਾ।
ਖੂਬ ਖੂਬ। ਗ੍ਰੈਂਮਾ ਨੂੰ ਤਾਂ ਮਿਲਿਆ।
ਧੱਕਾ ਨਹੀਂ ਦੇਣਾ ਕਿਸੇ ਨੂੰ।
ਜਾ ਗ੍ਰੈਂਮਾ ਨੂੰ ਵੀ, ਗ੍ਰੈਂਮਾ ਨੂੰ ਹੱਗੀ ਕਰਕੇ ਆਓ ਤਾਂ ਗ੍ਰੈਂਮਾ ਮੈਂ ਸਕੂਲੇ ਚੱਲਾਂ। ਜੋਰਡਨ ਰੈਡੀ ਹੈ ਸਕੂਲੇ ਜਾਣ ਨੂੰ ਤੇ ਜੋਰਡਨ ਨੇ ਬਾਈਕ ਤੇ ਜਾਣਾ ਆ ਤੇ ਮੈਂ ਨਾਲ ਵਾਕ ਕਰਕੇ ਜਾਊਂਗੀ। ਤੇ ਜੋਰਡਨ, ਆਪਾਂ ਐਕਸਾਈਟਡ? ਆਏ ਮੇਰਾ ਬੱਚਾ, ਮੇਰੇ ਤੋਂ ਬਿਨਾਂ ਰਹਿ ਲੂਗਾ ਤੂੰ? ਅੱਛਾ ਜੀ, ਪੱਕਾ ਰਹਿ ਲੂੰਗਾ? ਦੇਖ ਲਓ। ਤੂੰ ਘਰ ਰਹਿ ਲਾ। ਅੱਛਾ ਜੀ।
I want go my school.
ਅੱਛਾ ਜੀ, I want go to my school. Good. ਪਤਾ ਇਦਾਂ ਹੀ ਚਾਹੀਦਾ ਨਾ। ਹੁਣ ਮੇਰੇ ਬੱਚੇ ਦਾ ਲਾਈਫ ਦਾ ਪਹਿਲਾ ਚੈਪਟਰ ਸ਼ੁਰੂ ਹੋ ਗਿਆ ਹੈ ਨਾ, ਵਧੀਆ ਵਧੀਆ ਜਾਵੇ, ਫਿਰ ਸਾਰੀ ਜ਼ਿੰਦਗੀ ਸਕੂਲ ਜਾਣਾ ਨਾ, ਹੈ ਨਾ? ਹਾਂ, ਚਲੋ।
It's too hot out there.
ਨਹੀਂ, ਹਾਟ ਨਹੀਂ ਹੈਗਾ ਬੱਚੇ, ਠੰਡਾ ਹੈ। ਚਲੋ ਚਲੋ ਚਲੀਏ, ਫਿਰ ਆਪਾਂ ਲੇਟ ਹੋ ਜਾਣਾ। ਚਲੋ ਵੀ ਆਪਾਂ ਹੁਣ ਰੈਡੀ ਹੋ ਗਏ ਆ ਸਕੂਲ ਜਾਣ ਲਈ। ਸਵੇਰ ਦਾ ਤੜਕੇ ਦਾ ਉੱਠਿਆ ਆ, ਵੇਟ ਨਹੀਂ ਹੁੰਦੀ ਹੈਗੀ। ਬੱਚੇ ਹੌਲੀ। Okay, slow down, slow down, ਗੱਡੀ ਆ ਸਕਦੀ ਪੁੱਤ, ਵੇਟ ਕਰਕੇ ਜਾਣਾ। ਓਕੇ। ਹਾਂ, ਚਲੋ ਆ ਜਾਓ। ਮੇਰਾ ਬੱਚਾ ਸਾਈਕਲ ਤੇ ਜਾ ਕੇ ਖੁਸ਼ ਆ ਸਕੂਲੇ, ਨਾਲੇ ਇਸੇ ਬਹਾਨੇ ਮੇਰੀ ਸੈਰ ਹੋ ਜਾਂਦੀ। ਚਲੋ ਚਲੋ ਚਲੋ, ਰੋਡ ਦੇ ਵਿੱਚ ਨਹੀਂ ਖੜੇ ਹੋਣਾ, ਗੱਡੀ ਆ ਸਕਦੀ। ਚਲੋ ਚਲੋ ਚਲੋ, ਸਾਈਡ ਤੇ ਹੋ ਕੇ ਗੱਲ ਕਰੋ, ਓਕੇ? ਐਂਟਸ ਤਾਂ ਬਹੁਤ ਮਿਲਣੀਆਂ ਇੱਥੇ। ਚਲੋ ਚਲੋ ਚਲੋ।
And more ants.
ਹਾਂ, ਕੀੜੀਆਂ ਕੀੜੀਆਂ ਤੁਰੀਆਂ ਫਿਰਦੀਆਂ ਐ। Red means okay. ਚਲੋ। ਜੋਰਡਨ ਦੀ ਵਾਟਰ ਬੋਟਲ ਵੀ ਮੈਂ ਬੈਗ ਦੇ ਵਿੱਚ ਹੀ ਰੱਖਤੀ ਸਾਈਡ ਤੇ। ਤੇਰੀ ਵਾਟਰ ਬੋਟਲ ਸਾਈਡ ਤੇ ਹੈ, ਓਕੇ? ਉਹ ਤਾਂ ਮੈਂ ਦੇ ਕੇ ਆਉਂਗੀ ਤੈਨੂੰ। ਚਲੋ ਚਲੋ ਚਲੋ, green means go. ਵੀ ਜੋਰਡਨ ਪਹੁੰਚ ਗਿਆ ਸਕੂਲ ਤੇ ਆਹ ਛੋਟੀ ਜਿਹੀ ਲਾਇਬ੍ਰੇਰੀ ਹੈ ਤੇ ਇਹਦੇ ਵਿੱਚ ਬੁੱਕਸ ਰੱਖੀਆਂ ਹੁੰਦੀਆਂ ਆ ਬੱਚਿਆਂ ਦੇ ਲਈ ਫ੍ਰੀ। ਤੁਸੀਂ ਇੱਕ ਲੈ ਆ ਸਕਦੇ ਆ ਤੇ ਪਰ ਦੂਸਰੇ ਦਿਨ ਵਾਪਸ ਰੱਖ ਕੇ ਜਾਣੀ ਹੁੰਦੀ ਆ। ਆਹ ਸਾਰੀਆਂ ਫ੍ਰੀ ਆ। ਹੈਂ, ਕਿੰਨੀਆਂ ਬੁੱਕਸ ਨਾ।
ਤੁਸੀਂ ਇੱਕ ਬੁੱਕ ਲਿਜਾ ਸਕਦੇ ਆ ਅੱਜ, ਫਿਰ ਕੱਲ੍ਹ ਨੂੰ ਵਾਪਸ ਲੈ ਆਇਓ, ਓਕੇ? ਬਟ ਹਲੇ ਨਹੀਂ, ਜੋ ਛੁੱਟੀ ਹੋਣੀ ਆ ਉਦੋਂ ਨੂੰ। ਇਹ ਕਿਹੜੀ ਆ? ਇਹ ਤਾਂ ਬੱਚੇ ਵੱਡੇ ਬੱਚਿਆਂ ਦੀ ਹੈ। ਛੋਟੀ ਬੁੱਕ ਲੈਣੀ, ਓਕੇ? ਹਾਂ, ਚਲੋ।
I want something like this.
ਛੋਟੀ, ਅੱਛਾ, ਇੱਦਾਂ ਦੀ ਲੈਣੀ। ਓਕੇ, ਚਲੋ ਬੰਦ ਕਰ ਦਿਓ ਡੋਰ। ਹੁਣ ਤਾਂ ਤੁਸੀਂ ਸਕੂਲੇ ਜਾਣਾ ਨਾ। Not yet. You have to wait, Jordan. Come back. Jordan ਨੇ ਤਾਂ ਫਰੈਂਡ ਬਣਾ ਵੀ ਲਿਆ ਓਏ। ਜੋਰਡਨ, ਹਲੇ ਟਾਈਮ ਰਹਿੰਦਾ ਨਾ, ਅਸੀਂ ਅੱਧਾ ਘੰਟਾ ਪਹਿਲਾਂ ਆਉਣਾ ਹੈ। ਜੋਰਡਨ, ਆ ਜਾਓ ਇੱਧਰ। ਓਏ। ਅੱਛਾ ਜੀ, ਮੈਂ ਫੋਟੋ ਖਿੱਚਾਂ ਇੱਧਰ ਤੇਰੀ? ਓਕੇ। ਇੰਨਾ ਚਾਅ ਆਇਆ ਨਾ ਮੇਰੇ ਪੁੱਤ ਨੂੰ, ਕਹਿੰਦਾ ਮੇਰੀ ਵੀਡੀਓ ਬਣਾ, ਮੇਰੀ ਫੋਟੋ ਖਿੱਚ।
Don't look at my face.
Okay, ਮੈਨੂੰ ਬੈਗ ਦੇ ਦਿਓ ਆਪਣਾ। ਲੈ ਲਵਾਂ ਬੈਗ ਤੇਰਾ?
No, I don't want.
Okay.
Look at Daddy, Zuri.
Jordan ਨੂੰ ਹਾਈ ਕਰ, ਉਹਨੂੰ ਅਗਮ ਨੂੰ ਹਾਈ ਕਰ ਦੋ। ਜੋਰਡਨ ਦਾ ਫਰੈਂਡ ਆ ਗਿਆ। ਟਾਈਮ ਹੋ ਗਿਆ ਬੱਚੇ, ਚਲੋ ਜੀ, ਹੁਣ ਆਪਾਂ ਬਾਏ ਕਰਨਾ ਜੋਰਡਨ ਨੂੰ। ਅੰਦਰ ਜਾਣਾ ਪਹਿਲਾਂ ਤੁਸੀਂ। ਚਲੋ, ਚਲੋ, ਚਲੋ। ਹਾਈ ਥੋੜੀ ਕਰਨਾ, ਅੰਦਰ ਜਾਣਾ।
The cheese, baby. Baby.
ਉਹ ਪੁੱਤ ਜੋਰਡਨ, ਬੈਕਪੈਕ ਉੱਥੇ ਰੱਖਣਾ, ਉਹਦੇ ਉੱਥੇ ਇੱਕ ਲੱਗਾ ਰੱਖਣਾ ਬੇਬੀ। ਚਲੋ, say hi, Miss Stella. Say hi to your teacher.
Jordan, how are you?
So, thank you. Can he put his backpack there?
So everybody go put your backpack up, and then we're gonna wash hands, and then we're gonna meet at the rug for circle time, okay?
Okay, put.
Come on over here, Jordan.
My lunch.
You can't have lunch right now. Jordan, Jordan, ਸੋਹਣੇ, ਮੰਮਾ ਚੱਲੀ, ਬਾਏ ਕਰ ਦੋ। ਇੱਕ ਹੱਗੀ ਵੀ ਦੇ ਦੋ।
Okay, Zuri.
You go after Zuri, Mama.
ਮੈਂ ਜੋਰਡਨ ਨੂੰ ਸਕੂਲੇ ਛੱਡ ਕੇ ਆ ਗਈ ਹਾਂ ਤੇ ਖੁਸ਼ ਸੀਗਾ, ਪਰ ਕਹਿੰਦਾ ਸੀ, "ਮੰਮਾ, ਨਾ ਘਰ ਨੂੰ ਜਾ, ਮੈਨੂੰ ਛੱਡ ਕੇ ਨਾ ਜਾ।" ਪਰ ਜਦੋਂ ਉਹਨੇ ਮੇਰੇ ਵੱਲ ਪਿੱਠ ਕਰ ਲਈ, ਉਹਨੂੰ ਕੁਛ ਯਾਦ ਨਹੀਂ ਰਿਹਾ ਤੇ ਮੈਂ ਆ ਗਈ। ਹੁਣ ਦੇਖੋ, ਬਾਅਦ ਚ ਟੀਚਰ ਦੱਸੂਗੀ ਵੀ ਕਿੱਦਾਂ ਰਿਹਾ ਜੋਰਡਨ।
3 hours later.
ਮੈਂ ਜੋਰਡਨ ਨੂੰ ਸਕੂਲੋਂ ਲੈ ਆਂਦਾ ਸੀ ਤੇ ਮੈਂ ਟੀਚਰ ਨੂੰ ਪੁੱਛਿਆ ਵੀ ਜੋਰਡਨ ਕਿੱਦਾਂ ਰਿਹਾ? ਕਹਿੰਦੇ ਬਹੁਤ ਹੈਪੀ ਸੀ ਤੇ ਜਿੱਦਾਂ ਜਿੱਦਾਂ ਟੀਚਰ ਕਹਿੰਦੀ ਸੀ ਤਾਂ ਕਹਿਣਾ ਵੀ ਬਹੁਤ ਵਧੀਆ ਮੰਨਦਾ ਸੀ। ਤੇ ਚਲੋ, ਮੇਰੀ ਫਿਕਰ ਮੁੱਕ ਗਈ ਵੀ ਪਤਾ ਹੈ ਵੀ ਰੋਂਦਾ ਨਹੀਂ ਸੀ ਮੇਰੇ ਤੋਂ ਬਾਅਦ। ਤੇ ਸਕੂਲੋਂ ਆ ਕੇ ਤਾਂ ਕਾਫੀ ਥੱਕਿਆ ਸੀਗਾ ਤੇ ਕਹਿੰਦਾ, "ਮੰਮਾ, ਮੈਂ ਬਹੁਤ ਟਾਇਰਡ ਆ," ਤੇ ਨਾਲੇ ਮੇਰੇ ਮੋਢੇ ਲੱਗ ਕੇ ਸੌਂ ਗਿਆ। ਤਾਂ ਹੁਣ ਨੈਪ ਟਾਈਮ ਉਹਦਾ ਹੋ ਰਿਹਾ ਆ। ਫਿਰ ਜੋ ਸੁੱਤਾ ਉੱਠੂਗਾ ਤਾਂ ਹੋਰ ਗੱਲਾਂ ਕਰੂੰਗੇ ਇਹਨਾਂ ਕੱਦੂ ਦੇ ਨਾਲ।
ਦੇ ਲੋ, ਜੇ ਤੇ ਘਰ ਹੁੰਦਾ ਨਾ, ਇਹਨੂੰ ਕਹੀਦਾ ਤੂੰ ਸੌਂ ਜਾ, ਤੂੰ ਸੌਂ ਜਾ ਨਾ, ਪਰ ਅੱਜ ਸਕੂਲੋਂ ਆਉਂਦੇ ਸਾਰ ਮੋਢੇ ਤੇ ਸਿਰ ਰੱਖ ਕੇ ਸੌਂ ਗਿਆ।